ਸਤਿ ਸ੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ।
ਅੱਛਾ, ਅੱਜ ਮੈਂ ਤੁਹਾਨੂੰ ਪੁੱਛਣਾ ਵੀ ਪਾਕਿਸਤਾਨ ਵਿੱਚ ਕਿਹੜੇ ਕਿਹੜੇ ਪਿੰਡ ਤੁਹਾਡੀਆਂ ਰਿਸ਼ਤੇਦਾਰੀਆਂ ਸਨ ਤੇ ਕੀ ਕੀ ਰਿਸ਼ਤੇਦਾਰੀਆਂ ਸਨ? ਸਭ ਤੋਂ ਪਹਿਲਾਂ ਦੱਸੋ।
ਸਜਾਦੇ ਦਾਦੀ ਦੇ ਪੇ- ਪੇਕੇ ਸੀ।
ਦਾਦੀ ਦੇ ਪੇਕੇ ਸੀ, ਅੱਛਾ ਜੀ।
ਜਦਾਲੇ ਹੋ ਗਏ, ਦਾਦੀ ਦੀ ਭੈਣ ਸੀ।
ਤੇ ਜਿਹੜੇ ਪੇਕੇ ਸਨ ਅਹ, ਸਜਾਦਾ, ਤੇ ਕੀ ਨਾਂ ਸੀ ਪੇਕਿਆਂ ਦੇ? ਕੋਈ ਨਾਂ ਚੇਤੇ ਆ?
ਜਗਤ ਸਿੰਘ।
ਕੀ ਲੱਗਦਾ ਸੀ ਦਾਦੀ ਦਾ?
ਤੀਜਾ।
ਤੇ ਭਰਾ ਦਾ ਨਾਂ?
ਭਰਾ ਦਾ ਨਹੀਂ ਹੈ।
ਦਾਦੀ ਦਾ ਅਹ, ਪਰ, ਅਹ, ਭਤੀਜੇ ਦੇ ਚੇਤੇ ਆ, ਜਗਤ ਸਿੰਘ।
ਭਰਾ ਹੈ ਨਹੀਂ ਸੀ, ਉਹ ਪਹਿਲੋਂ ਕਿਤੇ ਮਰ ਗਿਆ ਸੀ।
ਅੱਛਾ।
ਭਤੀਜਾ ਹੀ ਸੀ।
ਭਤੀਜਾ ਹੀ ਸੀ। ਤੇ ਭਤੀਜਾ ਇੱਧਰ ਆਇਆ ਫਿਰ? ਭਤੀਜਾ ਆਇਆ ਫਿਰ ਇੰਡੀਆ ਰੌਲਿਆਂ 'ਚ?
ਨਹੀਂ, ਉਹ ਸਿਆਲਕੋਟ ਤਰੀਕ ਤੇ ਗਿਆ ਸੀ ਤੇ ਉੱਥੇ ਮਾਰ ਦਿੱਤਾ।
ਕਤਲ ਹੋ ਗਿਆ ਸੀ। ਤੇ ਆਉਂਦਾ ਹੁੰਦਾ ਸੀ ਤੁਹਾਡੇ ਪਿੰਡ ਉਹ?
ਆਹੋ, ਆਉਂਦਾ ਸੀ।
ਕੀ ਲੈ ਕੇ ਆਉਂਦਾ ਸੀ?
ਪਤਾਸੇ।
ਹਾਂ, ਹੋਰ?
ਹੋਰ ਕਦੋੜਾ ਕਦੀ।
ਗ- ਗਦੌੜਾ ਉਹ ਕਦਾ ਬਣਦਾ ਸੀ?
ਖੰਡ ਦਾ।
ਖੰਡ ਦਾ। ਅੱਛਾ, ਦੂਜੀ ਰਿਸ਼ਤੇਦਾਰੀ ਸੀ ਜੁਧਾਲਾ ਪਿੰਡ, ਇਹ ਵੀ ਸਿਆਲਕੋਟ ਚ ਸੀ।
ਹਾਂ।
ਤੇ ਸਜਾਦਾ ਵੀ ਸਿਆਲਕੋਟ ਚ। ਤੇ ਜਿਹੜਾ ਜ- ਅਹ ਜੁਧਾਲਾ ਸੀ, ਤੇ ਕੀ ਨਾਂ ਸੀ ਦਾਦੀ ਦੀ ਭੈਣ ਦਾ?
ਨਾਂ ਦਾ ਨਹੀਂ ਪਤਾ, ਭੁੱਲ ਗਿਆ।
ਅੱਛਾ, ਬਾਜੀ ਕਹਿੰਦੇ ਸੀ ਉਹਨੂੰ, ਬਾਜੀ, ਬਾਜਵੇ ਸਨ ਇਹ?
ਬਾਜੀ, ਬਾਜੀ ਕਹਿੰਦੇ, ਮੇਰੀ ਦਾਦੀ ਨੂੰ ਬਾਜੀ ਕਹਿੰਦੇ।
ਤੇ ਜਿਹੜਾ ਦਾਦੀ ਦੀ ਭੈਣ ਸੀ ਜਿੱਥੇ ਵਿਆਹੀ ਸੀ, ਉਹ ਕੋਈ ਨਾਂ ਚੇਤੇ ਆ?
ਨਹੀਂ।
ਸਰਦਾਰਾਂ ਦੇ?
ਨਹੀਂ।
ਨਹੀਂ। ਤੇ ਤੁਹਾਡੇ ਜਿਹੜੇ ਅਹ, ਦਾਦੀ ਦਾ ਪੇਕਾ ਇੱਥੇ ਕਿੱਥੇ ਬੈਠਾ ਆ ਕੇ?
ਦਾਦੀ ਦਾ ਪੇਕਾ ਇੱਥੇ ਐਧਰ ਸਰਹੰਦ ਵੱਲ ਬੈਠੇ ਆ।
ਸਰਹੰਦ ਕਿਹੜੇ ਪਿੰਡ?
ਤਲਾਣੀਆਂ।
ਤਲਾਣੀਆਂ ਚ ਹੈ ਨੇ? ਅੱਛਾ, ਠੀਕ ਹੈ।
ਮ- ਮਾਂ ਹੀ ਸੀ, ਕੁੜੀਆਂ ਵਿਆਹ ਤੇ ਕਾਂ ਸੀ।
ਹਾਂ।
ਇੱਕ ਸਾਡੇ ਪਿੰਡ ਵਿਆਹੀ ਸੀ।
ਅੱਛਾ।
ਔਰ ਸਿੰਗਾਰੇ ਵੱਲ ਵਿਆਹੀ ਸੀ।
ਅੱਛਾ, ਕੀ ਨਾਂ ਸੀ ਉਹਦਾ ਭਤੀਜੀ ਦਾ? ਗੁਰੂ। ਉਹ ਜੇ ਹੈ, ਉਹ ਯੂਪੀ ਰਹਿੰਦੀ ਹੈ।
ਆਹ, ਜਿੱਤ ਰਹੀ।
ਠੀਕ ਹੈ। ਹੋਰ ਕਿੱਥੇ ਰਿਸ਼ਤੇਦਾਰੀ ਸੀ?
ਪਰ ਸਰੰਗੀਆਂ।
ਹੂੰ, ਅੱਛਾ, ਸਰਮੀਆਂ।
ਸਰੰਗੀਆਂ ਮੇਰੀ ਅਹ, ਤਾਈ ਦੀ ਧੀ ਵਿਆਹੀ ਸੀ।
ਹੂੰ।
ਇੱਕ ਮੇਰਾ ਮਾਮਾ ਵਿਆਹਿਆ ਸੀ।
ਸਰਮੀਆਂ ਤਾਈ ਦੀ ਧੀ ਵਿਆਹੀ ਸੀ ਇੱਕ?
ਹਾਂ।
ਤੇ ਇੱਕ ਮਾਮਾ ਵਿਆਹਿਆ ਸੀ ਸਰਮੀਆਂ। ਕੀ ਨਾਂ ਸੀ ਜਿੱਥੇ ਮਾਮਾ ਵਿਆਹਿਆ ਸੀ ਸਹੁਰੇ ਦਾ?
ਸਹੁਰੇ ਦਾ?
ਹਾਂ।
ਸ਼ੇਰ ਸਿੰਘ।
ਸ਼ੇਰ ਸਿੰਘ। ਉਹ ਗਿੱਲ ਸਨ?
ਹਾਂ, ਗਿੱਲ ਸਨ।
ਸਰਮੀਆਂ।
ਮਾਮੇ ਦੇ ਸਹੁਰੇ ਵੀ ਗਿੱਲ ਸਨ।
ਅੱਛਾ, ਮਾਮੇ ਦੇ ਸਹੁਰੇ ਗਿੱਲ ਸਨ। ਤੇ ਹੋਰ ਕਿ ਕਿਹੜੀ ਇਹ ਤਾਈ ਦੀ ਕੁੜੀ ਵਿਆਹੀ ਸੀ?
ਹਾਂ।
ਸਰਮੀਆਂ।
ਕੀ ਨਾਂ ਸੀ ਤਾਏ ਦੀ ਕੁੜੀ ਦਾ?
ਕਰਤਾਰੋ।
ਕਰਤਾਰੋ। ਕਿਹਦੇ ਵੱਲ ਵਿਆਹੀ ਸੀ ਉਹ? ਉਹ ਨਾਂ?
ਗਿਆਨ ਸਿੰਘ ਵਾਲ।
ਗਿਆਨ ਸਿੰਘ ਵੱਲ। ਉਹ ਕਿੱਥੇ ਬੈਠੇ ਇੱਥੇ ਆ ਕੇ?
ਉਹ ਬੈ- ਬੈਠੇ ਤੇ ਬਹਾਦਰਗੜ੍ਹ।
ਅੱਛਾ, ਬਹਾਦਰਗੜ੍ਹ ਬੈਠੇ ਨੇ ਸੰਗੀਆਂ ਵਾਲੇ।
ਹਾਂ।
ਠੀਕ ਆ। ਤੇ ਜਿਹੜੇ ਉਹ ਜਧਾਲੇ ਵਾਲੇ ਸਨ, ਉਹ ਕਿੱਥੇ ਇੱਥੇ ਬੈਠੇ ਆ ਕੇ?
ਉਹ ਪਹਿਲੇ ਇੱਥੇ ਵਿਆਹੇ ਸੀ ਹੈ ਛੰਨੀਆਂ।
ਅੱਛਾ, ਛੰਨੀਆਂ ਆਏ ਸਨ, ਫਿਰ ਯੂਪੀ ਚਲੇ ਗਏ।
ਹਾਂ।
ਅੱਛਾ, ਹੋਰ ਕਿੱਥੇ ਰਿਸ਼ਤੇਦਾਰ ਸੀ?
ਹੋਰ ਅਕਬਰ।
ਅਕਬਰ ਕੀ ਰਿਸ਼ਤੇਦਾਰੀ ਸੀ?
ਤਾਈ ਦੇ ਪੇਕੇ ਸੀ।
ਤਾਈ ਦੇ ਪੇਕੇ। ਦੱਸਦੇ ਵੀ ਦੋ ਰਿਸ਼ਤੇਦਾਰੀਆਂ ਸਨ ਉੱਥੇ।
ਹਾਂ।
ਦੂਜੀ ਕੀ ਸੀ?
ਇੱਕ ਚਾਚੇ ਦੀ ਧੀ ਵੀ ਆਈ ਸੀ।
ਚਾਚੇ ਦੀ ਧੀ ਵਿਆਹੀ ਸੀ ਉੱਥੇ। ਉਹ ਕਿਹਦੇ ਵੱਲ ਵਿਆਹੀ ਸੀ?
ਉਹਦੇ ਲਾਭ ਸਿੰਘ।
ਲਾਭ ਸਿੰਘ। ਅੱਛਾ, ਅਕਬਰ ਇਹ ਕਿਹੜੀ ਗੋਤ ਦੇ ਸਨ ਇਹ?
ਰਾਈ।
ਰਾਈ ਗੋਤ ਦੇ ਸਨ ਲਾਭ ਸਿੰਘ। ਤੇ ਜਿਹੜੀ ਤਾਈ ਵੀ, ਤਾਈ ਦਾ ਕੀ ਨਾਂ ਸੀ?
ਈਸ਼ਰ ਕੌਰ।
ਠੀਕ ਹੈ। ਤੇ ਇਹ ਕਿੱਥੇ ਬੈਠੇ ਆ ਕੇ?
ਇਹ ਤੇ
ਅਕਬਰ ਵਾਲੇ?
ਇਹ ਤੇ ਤਲਵੰਡੀ ਉਧਰ।
ਤਲਵੰਡੀ ਪੁਰਦਲ, ਨੇੜੇ ਨਡਾਲਾ, ਜ਼ਿਲ੍ਹਾ ਕਪੂਰਥਲਾ।
ਹਾਂ।
ਠੀਕ ਹੈ। ਤੇ ਹੋਰ ਰਿਸ਼ਤੇਦਾਰੀ?
ਹੋਰ ਚੱਕ ਰਮਦਾਸ।
ਹੂੰ, ਉੱਥੇ ਕੀ ਰਿਸ਼ਤੇਦਾਰੀ ਸੀ?
ਮਾਸੀ।
ਚੱਕ ਰਾਮਦਾਸ ਮਾਸੀ ਸੀ। ਕੀ ਨਾਂ ਸੀ ਮਾਸੀ ਦਾ?
ਲਾਭ ਕੌਰ।
ਤੇ ਮਾਸੜ ਦਾ?
ਮਾਸੜ ਦਾ ਨਾਂ ਗੰਗਾ ਸਿੰਘ।
ਗੰਗਾ ਸਿੰਘ, ਠੀਕ ਹੈ। ਤੇ ਯਾਨੀ ਕਿ ਮਾਸੀ ਦਾ ਨਾਂ ਈਸ਼ਰ ਕੌਰ ਕੀ ਦੱਸਿਆ?
ਮਾਸੀ ਦਾ?
ਹਾਂ।
ਲਾਭ ਕੌਰ।
ਲਾਭ ਕੌਰ ਤੇ ਮਾਸੜ ਦਾ ਗੰਗਾ ਸਿੰਘ। ਇਹ ਕਿੱਥੇ ਇੱਥੇ ਆ ਕੇ ਬੈਠੇ ਨੇ?
ਚੱਕ ਰਮ ਅਹ ਹੁਣ ਕੜਾਮ।
ਘਰਾਂ ਬੈਠੇ ਸਨ ਆ ਕੇ। ਇਹ ਵਿਰਕ ਸਨ?
ਵਿਰਕ।
ਵਿਰਕ, ਠੀਕ ਹੈ। ਹੋਰ ਉਸ ਤੋਂ ਅੱਗੇ ਚਲੋ, ਕਿੱਥੇ ਰਿਸ਼ਤੇਦਾਰੀ ਸੀ?
ਜਾਮਕੇ।
ਜਾਮਕੇ ਸੀ, ਕੀ ਸੀ?
ਨਾਨਕੇ, ਨਾਨਕੇ।
ਨਾਨਕੇ ਸੀ। ਅੱਛਾ, ਮਾਂ ਦੇ ਪੇਕੇ ਸਨ।
ਹਾਂ।
ਜਾਮਕੇ। ਤੇ ਮਾਂ ਦਾ ਕੀ ਨਾਂ ਸੀ?
ਸੁਮੇਲ ਕੌਰ।
ਤੇ ਪੁਰਾਣਾ ਨਾਂ ਕੀ ਸੀ ਉੱਥੇ ਦਾ, ਪਿੰਡ ਦਾ?
ਵੀਰ ਕੌਰ।
ਤੇ ਨਾਨੇ ਦਾ ਨਾਂ?
ਨਾਨੇ ਦਾ ਨਾਂ ਇਹ ਸ਼ਾਮ ਸਿੰਘ।
ਹਾਂ, ਸ਼ਾਮ ਸਿੰਘ। ਨਾਨੇ ਦਾ ਨਾਂ ਸ਼ਾਮ ਸਿੰਘ ਸੀ। ਤੇ ਮਾਮਿਆਂ ਦਾ?
ਇੰਦਰ ਸਿੰਘ, ਸੁੰਦਰ ਸਿੰਘ।
ਇੰਦਰ ਸਿੰਘ ਤੇ ਸੁੰਦਰ ਸਿੰਘ। ਤੇ ਇੱਕ ਹੋਰ ਸੀ ਤੀਜਾ ਭਲਵਾਨ?
ਭਲਵਾਨ ਉਹ ਚਾਚੇ ਦਾ ਸੀ, ਤਾਏ ਦਾ।
ਉਹ ਚਾਚੇ ਦਾ ਸੀ। ਸੁੱਕੇ ਦੋ ਭਰਾ ਸਨ। ਇਹ ਕਿੱਥੇ ਬੈਠੇ ਆ ਕੇ ਇੱਥੇ?
ਮਾਮੇ?
ਹੂੰ।
ਮਾਮਾ ਵੱਡਾ ਤੇ ਉਹ ਤੇ ਤਲਵੰਡੀ ਚੌਧਰੀਆਂ।
ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ, ਨੇੜੇ ਸੁਲਤਾਨਪੁਰ ਲੋਧੀ। ਠੀਕ ਹੈ। ਤੇ ਦੂਜਾ ਮਾਮਾ?
ਦੂਜਾ ਮਾਮਾ
ਸੁੰਦਰ ਸਿੰਘ।
ਉਹ ਪਹਿਲਾਂ ਬਹਾਦਰਗੜ੍ਹ ਸੀ, ਫਿਰ ਯੂਪੀ ਚਲ ਗਿਆ।
ਇੰਦਰ ਸਿੰਘ ਤਲਵੰਡੀ ਚੌਧਰੀਆਂ ਤੇ ਸੁੰਦਰ ਸਿੰਘ ਬਹਾਦਰਗੜ੍ਹ ਆਏ ਸਨ, ਫਿਰ ਯੂਪੀ ਚਲੇ ਗਏ। ਠੀਕ ਹੈ। ਤੇ ਨਾਨਕੇ ਕਿਹੜੀ ਗੋਤ ਦੇ ਸਨ?
ਚੀਮੇ।
ਚੀਮੇ। ਅੱਛਾ, ਇਸ ਤੋਂ ਅੱਗੇ ਕਿਹੜੀ ਰਿਸ਼ਤੇਦਾਰੀ ਸੀ? ਕਿੱਥੇ ਰਿਸ਼ਤੇਦਾਰੀ ਸੀ?
ਹੋਰ ਹੱਪੂਗੜ੍ਹਾ।
ਹੱਪੂਗੜ੍ਹਾ, ਇਹ ਵੀ ਸਿਆਲਕੋਟ ਚ, ਜਾਮਕੇ ਚੀਮਾ ਵੀ ਸਿਆਲਕੋਟ ਚ। ਤੇ ਅਕਬਰ ਕਿੱਥੇ ਸੀ? ਅਕਬਰ ਵੀ ਸਿਆਲਕੋਟ ਚ ਸੀ?
ਹਾਂ।
ਅੱਛਾ, ਹੱਪੂਗੜ੍ਹਾ, ਹੱਪੂਗੜ੍ਹਾ ਕੌਣ ਸੀ?
ਮੇਰੇ ਤਾਏ ਦਾ ਮੁੰਡਾ ਵਿਆਹਿਆ।
ਹੱਪੂਗੜ੍ਹਾ ਤਾਏ ਦਾ ਮੁੰਡਾ ਵਿਆਹਿਆ ਸੀ?
ਹਾਂ।
ਕੀ ਨਾਂ ਸੀ ਤਾਏ ਦੇ ਮੁੰਡੇ ਦਾ?
ਇਹ ਮਿਲਖਾ ਸਿੰਘ।
ਤੇ ਇਹ ਤਾਏ ਦੀ ਜਿਹੜੀ ਭਰਜਾਈ ਤੁਹਾਡੀ ਵਿਆਹੀ, ਉਹ ਕੀ ਨਾਂ ਸੀ?
ਪ੍ਰੀਤਮ ਕੌਰ।
ਪ੍ਰੀਤਮ ਕੌਰ, ਉਹ ਬਾਠ ਸੀ? ਬਾਠ ਹੋਣੇ ਨੇ।
ਬਾਠ।
ਬਾਠਾਂ ਦੀ ਕੁੜੀ ਸੀ ਪ੍ਰੀਤਮ ਕੌਰ। ਤੇ ਤਾਏ ਦਾ ਮੁੰਡਾ ਮਿਲਖਾ ਸਿੰਘ। ਤੇ ਇਹ ਕਿੱਥੇ ਇੱਥੇ ਬੈਠੇ ਆ ਤਾਇਆ, ਤਾਏ ਦਾ ਤਾਇਆ ਤੇ ਤਾਏ ਦਾ ਪੁੱਤਰ?
ਇੱਧਰ ਹੀ ਸਰਹੰਦ ਵੱਲ।
ਬਹਾਦਰਗੜ੍ਹ ਹੀ, ਬਹਾਦਰਗੜ੍ਹ ਹੀ?
ਨਹੀਂ, ਹੋਰ ਪਿੰਡ ਹੀ ਹੈ ਨਾਲ।
ਮਿਲਖਾ ਸਿੰਘ। ਤੇ ਮਿਲਖਾ ਸਿੰਘ ਕਿੱਥੇ ਬੈਠਾ?
ਵੱਡੇ ਦਾ ਸੀ ਉਹ ਨਾਂ।
ਹਾਂ।
ਭੁੱਲ ਹੀ ਗਿਆ ਨਾਂ ਵੱਡੇ ਭਰਾ ਦਾ, ਨਿੱਕੇ ਦਾ ਤਾਂ ਮੈਨੂੰ ਪਤਾ।
ਤਾਏ ਦੇ ਵੱਡੇ, ਤਾਏ ਦੇ ਤਿੰਨ ਪੁੱਤਰ ਹਨ। ਕੀ ਨਾਂ ਸੀ ਤਾਏ ਦੇ ਪੁੱਤਰਾਂ ਦਾ?
ਦੋ ਸੀ। ਤਾ- ਤਾਏ ਦਾ ਪੁੱਤਰ?
ਹਾਂ।
ਕਿਹਦੇ?
ਤੁਹਾਡੇ ਦੇ। ਉਹ ਤਾਏ ਦਾ ਪੁੱਤਰ ਸੀ ਨਾ ਮਿਲਖਾ ਸਿੰਘ?
ਤਿੰਨ ਸੀ।
ਤਿੰਨ ਭਰਾ ਸੀ। ਕੀ ਨਾਂ ਸੀ?
ਮਿਲਖਾ ਸਿੰਘ, ਗੁਰਬਚਨ, ਪਿਸ਼ੌਰਾ।
ਹੂੰ। ਪਿਸ਼ੌਰਾ ਸਿੰਘ, ਤਿੰਨ ਭਾਈ ਸਨ। ਇਹ ਆ ਕੇ ਬਹਾਦਰਗੜ੍ਹ ਬੈਠੇ ਨੇ ਸਰਹੰਦ ਕੋਲ।
ਆਹੋ।
ਠੀਕ ਹੈ, ਨਾਗਰੇ। ਨਾਗਰੇ ਹੋ ਤੁਸੀਂ? ਅੱਛਾ, ਤੇ ਹੋਰ ਇਸ ਤੋਂ ਇਲਾਵਾ ਹੋਰ ਕਿੱਥੇ ਰਿਸ਼ਤੇਦਾਰੀ ਸੀ? ਅੱਛਾ, ਇਹ ਦੱਸੋ, ਤ- ਤੁਹਾਡੀ ਜਿਹੜੀ ਮਾਤਾ ਮਾਤਾ ਸੀ, ਨਾਨੀ, ਤੁਹਾਡੀ ਨਾਨੀ ਕਿਹੜੇ ਪਿੰਡ ਦੀ ਸੀ?
ਦਲ ਰਾਮਗੜ੍ਹ।
ਰਾਮਗੜ੍ਹ ਦੇ ਪੇਕੇ ਸਨ?
ਨਾ- ਨਾਨੀ ਦੇ?
ਆ ਨਾਨੀ, ਨਾਨੀ ਦੇ, ਹਾਂ।
ਰਾਮਗੜ੍ਹ ਸੀ ਪੇਕੇ।
ਰਾਮਗੜ੍ਹ, ਹੱਪੂਗੜ੍ਹ ਦੇ ਨਾਲ ਹੀ ਰਾਮਗੜ੍ਹ ਸੀ। ਪੇਕਿਆਂ 'ਚ ਕੋਈ ਨਾਂ ਚੇਤੇ ਆ?
ਨਹੀਂ। ਉਹ ਕਿਹੜੀ ਗੋਤ ਦੀ ਸੀ?
ਬਾਜਵੇ।
ਉਹ ਵੀ ਬਾਜਵੇ ਸੀ, ਰਾਮਗੜ੍ਹ ਦੀ। ਤੇ ਨਾਨੀ ਦੇ ਪੇਕੇ ਕਿੱਥੇ ਬੈਠੇ ਆ ਕੇ ਇੱਥੇ?
ਨਾਨੀ ਦੇ ਪੇਕੇ?
ਹਾਂਜੀ।
ਆਪਣੇ ਦੇ?
ਹਾਂ, ਤੁਹਾਡੀ ਨਾਨੀ ਦੇ।
ਤੁਹਾਡੀ
ਤੁਹਾਡੀ ਜਿਹੜੀ ਰਾਮਗੜ੍ਹ ਦੀ ਸੀ, ਤੁਹਾਡੀ ਮਾਂ ਦੀ ਜਿਹੜੀ ਮਾਂ ਸੀ, ਉਹਦੇ ਪੇਕੇ ਕਿੱਥੇ? ਇੱਥੇ ਇੱਥੇ ਬੈਠੇ ਆ ਕੇ।
ਉਹਦੇ ਪੇਕੇ ਇੱਥੇ ਬੈਠੇ ਸੀ ਬਟਾਲੇ।
ਬਟਾਲੇ? ਕਿਹੜੇ ਪਿੰਡ?
ਬਟਾਲੇ।
ਸ਼ਹਿਰ ਚ ਹੀ?
ਚੱਲ।
ਕਦੀ ਮਿਲੇ ਮੁੜ ਕੇ?
ਨਾ, ਇੱਕ ਵਾਰ ਗਈ ਸੀ ਜੀ, ਚਾਚੀ ਲੈ ਕੇ ਗਈ ਉਹਨਾਂ ਦੇ ਘਰ।
ਅੱਛਾ, ਕੋਈ ਮਹੱਲਾ ਨਾਂ ਚੇਤੇ ਆ?
ਪੁਲਿਸ ਵਿੱਚ ਸੀ ਉਹ, ਗੁਰਦਾਸਪੁਰ।
ਕੀ ਨਾਂ ਸੀ ਉਹਦਾ?
ਨਾਂ ਦਾ ਨਹੀਂ ਪਤਾ।
ਉਹ ਵੀ ਬਾਜਵਾ ਸੀ, ਹੈਂ?
ਬਾਜ
ਬਾਜਵਾ। ਅੱਛਾ, ਇਸ ਤੋਂ ਇਲਾਵਾ ਹੋਰ ਕਿੱਥੇ ਰਿਸ਼ਤੇਦਾਰੀ ਸੀ?
ਪਠਾਨ ਵਾਲੀ।
ਪਠਾਨ ਵਾਲੀ ਕੀ ਰਿਸ਼ਤੇਦਾਰੀ ਸੀ?
ਤਾਏ ਦੇ, ਮੇਰੇ ਦਾਦੇ ਦੇ ਭਰਾ ਦੀ ਕੁੜੀ।
ਤੁਹਾਡੇ ਦਾਦੇ ਦੇ ਭਰਾ ਦੀ ਧੀ, ਦ- ਦਾਦੇ ਦੇ ਭਰਾ ਦੀ ਧੀ। ਕੀ ਨਾਂ ਸੀ ਦਾਦੇ ਦਾ?
ਦਾ- ਦਾਦੇ ਦਾ, ਮੇਰੇ ਦਾ?
ਹਾਂਜੀ।
ਖੁਸ਼ਹਾਲ ਸਿੰਘ।
ਤੇ ਕਿਸ਼ਾਲ ਸਿੰਘ ਦਾ ਭਰਾ ਦੂਜੇ ਦਾ ਕੀ ਨਾਂ ਸੀ?
ਨਿਹਾਲ ਸਿੰਘ।
ਅੱਛਾ, ਉਹਦੀ ਧੀ ਸੀ। ਉਹਦੀ ਧੀ ਸੀ ਕਿ ਉਹਦੀ ਪੋਤੀ?
ਧੀ ਸੀ।
ਧੀ ਸੀ। ਪਠਾਨ ਵਾਲੀ ਸੀ, ਕੀ ਨਾਂ ਸੀ ਉਹਦਾ ਉਹਦਾ?
ਤੇਜੋ।
ਤੇਜ ਕੌਰ। ਉਹ ਕਿੱਥੇ ਵਿਆਹੀ ਇੱਥੇ ਆ ਕੇ ਫਿਰ?
ਉੱਧਰ ਸੀ।
ਉਹ ਅੱਛਾ, ਉਹ ਵਿਆਹ ਪਠਾਨ ਵਾਲੀ ਵਿਆਹੀ ਸੀ ਉਹ, ਹੈਨਾ?
ਹਾਂ।
ਤੇ ਪਠਾਨ ਵਾਲੀ ਵਾਲੇ ਇੱਥੇ ਕਿੱਥੇ ਆ ਕੇ ਬੈਠੇ ਨੇ?
ਇੱਥੇ ਪਹਿਲੇ ਤਾਂ ਉਹਦੇ ਨਵੇਂ ਪਿੰਡ ਦੇ ਕੋਲ ਸੀ ਪਿੰਡ।
ਅੱਛਾ, ਉੱਚੀ ਬੋਲਣਾ।
ਹਾਂ।
ਨਵੇਂ ਪਿੰਡ ਕੋਲ?
ਹਾਂ। ਸਟੇਸ਼ਨ ਕੀ ਅਹ, ਦੇ ਕੀ ਆਂਦਾ।
ਨਵਾਂ ਪਿੰਡ ਕਿਹੜਾ? ਪਟ ਪਟ ਆ ਫਗਵਾੜੇ ਦੇ ਕੋਲ?
ਫਗਵਾੜੇ ਕੋਲ। ਪਹਿਲੇ ਪਹਿਲੇ ਉੱਥੇ ਹੀ ਆ ਆ ਕੇ ਗੁਰਦੁਆਰੇ ਰਹੇ ਸੀ, ਫਿਰ ਇੱਕ ਇੱਕ ਕਮਰਾ ਲੱਭ ਗਿਆ।
ਕਿੱਥੇ ਲੱਭਿਆ ਕਮਰਾ?
ਉੱਥੇ ਹੀ।
ਉੱਚੀ ਬੋਲਣਾ ਜਰਾ, ਪਤਾ ਲੱਗੇ।
ਕੀ ਹੈ, ਪਿੰਡ ਦਾ ਨਾਂ ਭੁੱਲ ਗਿਆ।
ਅੱਛਾ, ਫਗਵਾੜੇ ਦੇ ਕੋਲ, ਫਗਵਾੜੇ ਦੇ ਕੋਲ ਹੈ। ਹੂੰ। ਅੱਛਾ, ਇਸ ਤੋਂ ਇਲਾਵਾ ਹੋਰ ਕਿੱਥੇ ਰਿਸ਼ਤੇਦਾਰੀ ਸੀ?
ਹੋਰ ਰਾਮਗੜ੍ਹ ਤੇ ਦੱਸ ਦੇ।
ਹੂੰ। ਹਾਂ, ਹੋਰ?
ਦੁਲਮ ਵਾਲਾ।
ਕਿੱਥੇ?
ਦੁਲਮ ਵਾਲੇ।
ਦੁਲੀ ਵਾਲਾ ਸੀ? ਇਹ ਕਿੱਥੇ ਪੈਂਦਾ ਦੁਲੀ ਵਾਲਾ?
ਇੱਧਰ ਸਿਆਲਕੋਟ ਦੇ ਕੋਲ।
ਅੱਛਾ, ਕੀ ਰਿਸ਼ਤੇਦਾਰੀ ਸੀ ਉੱਥੇ?
ਤਾਏ ਦੀ ਧੀ ਸੀ।
ਕੀ ਨਾਂ ਸੀ ਤਾਈ ਧੀ ਦਾ?
ਪੂਰੋ।
ਪੂਰੋ? ਪੂਰਾ ਨਾਂ ਕੀ ਸੀ?
ਕਪੂਰ ਕੌਰ।
ਕਪੂਰ ਕੌਰ। ਤੇ ਜਿਹੜਾ ਤੁਹਾਡਾ ਬਣਿਆ ਸੀ ਉਹ ਜੀਜਾ, ਕੀ ਨਾਂ ਸੀ ਉਹਦਾ?
ਉਹਦਾ ਸੁਦਾਗਰ ਸਿੰਘ।
ਉਹਦੀ ਗੋਤ ਕੀ ਸੀ?
ਬਾਜਵਾ।
ਉਹ ਕਿੱਥੇ ਇੱਥੇ ਬੈਠਿਆ ਆ ਕੇ?
ਉਹ ਇੱਧਰ ਸੀ ਬਾਬਰ ਦੇ ਕੋਲ ਪਿੰਡ ਕਿਹੜਾ ਪੈਂਦਾ ਹੈ, ਛੋਟਾ ਜਿਹਾ ਪਿੰਡ ਹੈ ਉੱਥੇ।
ਅੱਛਾ।
ਉਹ ਉਹ ਮਾਸਟਰ ਸੀ, ਉਹਦੇ ਅੰਮ੍ਰਿਤਸਰ ਆ ਗਏ, ਉਹਦੇ ਭਰਾ ਦੋ ਉੱਥੇ।
ਅੰਮ੍ਰਿਤਸਰ ਆ ਗਏ। ਉਹ ਮਾਸਟਰ ਸੀ ਸੁਦਾਗਰ ਸਿੰਘ, ਕਿੱਥੇ ਪੜਾਉਂਦਾ ਸੀ?
ਅੰਮ੍ਰਿਤਸਰ।
ਨਹੀਂ, ਉੱਥੇ ਕਿੱਥੇ ਪੜਾਉਂਦਾ ਸੀ ਪਾਕਿਸਤਾਨ?
ਸਿਆਲਕੋਟ। ਮੁੜ ਕੇ ਅਫਸਰ ਵੀ ਵੀਡੀਓ ਬਣਿਆ।
ਅੱਛਾ, ਵੀਡੀਓ ਸੀ, ਠੀਕ ਹੈ, ਵੀਡੀਓ ਸੀ ਹੈ, ਉੱਥੇ ਮਾਸਟਰ ਸੀ। ਤੇ ਹੋਰ ਰਿਸ਼ਤੇਦਾਰੀ? ਬਸ। ਤੇ ਰਛਾੜੇ, ਰਛਾੜੇ ਵੀ ਐਸੀ ਰਿਸ਼ਤੇਦਾਰੀ?
ਦੱਸ ਤੇ ਲਿਆ ਛਾੜੇ।
ਰਛਾੜੇ ਕੌਣ ਸੀ? ਨਹੀਂ ਦੱਸਿਆ।
ਦੱਸਿਆ।
ਜਧਾੜੇ ਦੱਸਿਆ, ਰਛਾੜੇ ਨਹੀਂ ਦੱਸਿਆ।
ਕਿੱਦਾਂ ਰਛਾੜੇ?
ਆ- ਆ, ਰਛਾੜੇ ਰਛਾ- ਰਛਾੜੇ ਕੀ?
ਰਛਾੜੇ ਨਹੀਂ, ਰਛਾੜੇ ਜਿਹੜੀ ਦਾਦੀ ਲੱਗਦੀ ਸੀ ਉਹਦੇ ਪੇਕੇ ਸੀ।
ਦਾਦੀ, ਉਹ ਵੀ ਬਾਜਵੀ ਸੀ?
ਘੁੰਮਣ।
ਘੁੰਮਣ, ਉਹਦਾ ਕੀ ਨਾਂ ਸੀ?
ਘੁੰਮਣ ਹੀ ਕਹਿੰਦੇ।
ਅੱਛਾ, ਉਹ ਕਿੱਥੇ ਬੈਠੇ ਆ ਕੇ ਫਿਰ ਇੱਥੇ?
ਉਹ ਇੱਧਰ ਬੈਠੇ ਆ ਟਿਆਣੇ ਭੁੰਗੇ।
ਹਰਿਆਣੇ ਭੁੰਗੇ।
ਪਹਿਲੇ ਸੀ ਉੱਥੇ ਕੀ ਪਿੰਡ ਏ? ਚਟਾਲਾ।
ਕਿਹੜਾ? ਜੰਡਾਲਾ?
ਨਹੀਂ ਨਹੀਂ, ਉਹਦੇ
ਜੰਡਿਆਲਾ? ਰਾਏਪੁਰ ਜੰਡਾਲਾ, ਇਹੋ ਹੀ?
ਆ ਰਾਏਪੁਰ ਚੰਡਾਲਾ।
ਜੰਡਿਆਲਾ ਮਾਛੀਵਾੜੇ ਦੇ ਕੋਲ ਹੈ।
ਚਟਿਆਲਾ, ਚੰਡਿਆਲਾ, ਰਾਏਪੁਰ ਚੰਡਿਆਲਾ।
ਰਾਏਪੁਰ ਜੰਡਿਆਲਾ, ਅੱਛਾ, ਉੱਥੇ ਬੈਠੇ ਸਨ।
ਪਹਿਲੇ ਉੱਥੇ।
ਠੀਕ ਹੈ। ਅੱਛਾ, ਹੁਣ ਦੱਸੋ, ਰਿਸ਼ਤੇਦਾਰੀਆਂ ਗਿਣਨੀਆਂ ਸੀ, ਤੁਹਾਡਾ ਕਿਹੜਾ ਪਿੰਡ ਸੀ ਉੱਥੇ?
ਫਿਰੋਜ਼ ਕੇ ਨਾਗਰੇ।
ਫਿਰੋਜ਼ ਕੇ ਨਾਗਰਾ, ਤਹਿਸੀਲ?
ਤਹਿਸੀਲ ਕਿਹੜੀ ਸੀ?
ਪਸਰੂਰ।
ਤੇ ਜ਼ਿਲ੍ਹਾ?
ਸਿਆਲਕੋਟ।
ਸਿਆਲਕੋਟ। ਜਿਹੜੇ ਪਿੰਡ ਗਿਣਾਏ ਨੇ, ਸਾਰੇ ਸਿਆਲਕੋਟ ਜ਼ਿਲ੍ਹੇ ਦੇ? ਰਿਸ਼ਤੇਦਾਰੀਆਂ ਸਾਰੇ ਸਿਆਲਕੋਟ ਹੀ ਸਨ?
ਸਿਆਲਕੋਟ।
ਸਿਆਲਕੋਟ ਹੀ ਸਨ।
ਜਿਹੜੇ ਮਾਸੀ ਸੀ ਉਹ ਗੁਜਰਾਂਵਾਲੇ ਜ਼ਿਲ੍ਹੇ।
ਔਰ ਚੱਕ ਰਾਮਦਾਸ ਗੁਜਰਾਂਵਾਲਾ ਸੀ? ਅਰੇ ਚੱਕ ਰਾਮਦਾਸ ਉਹ ਗੁਜਰਾਂਵਾਲੇ ਚ ਪੈਂਦਾ ਸੀ, ਠੀਕ ਹੈ।
ਗੁਜਰਾ।
ਹਾਂ, ਤੇ ਹੁਣ ਤੁਹਾਡਾ ਆਪਣਾ ਨਾਂ ਦੱਸ ਦਿਓ।
ਮਹਿੰਦਰ ਕੌਰ।
ਮਹਿੰਦਰ ਕੌਰ। ਤੇ ਪਿਤਾ ਜੀ ਦਾ, ਬਾਪ ਦਾ, ਪਿਤਾ ਜੀ ਦਾ?
ਸੰਤ ਸਿੰਘ।
ਸੰਤ ਸਿੰਘ, ਠੀਕ। ਅੱਛਾ, ਹੋਰ ਕੋਈ ਰਿਸ਼ਤੇਦਾਰੀ ਨਹੀਂ? ਨਹੀਂ ਯਾਦ ਹੁਣ?
ਇੰਨੀਆਂ ਹੀ ਜੀ।
ਇਹ ਨਹੀਂ ਹੈ। ਚਲੋ ਠੀਕ ਹੋ ਗਿਆ, ਚੰਗਾ, ਸਤਿ ਸ਼੍ਰੀ ਅਕਾਲ।